ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਜਦੋਂ ਆਪਾਂ ਸੂਟ ਕਟਿੰਗ ਕਰਨਾ ਹੈਗਾ, ਸਭ ਤੋਂ ਪਹਿਲਾਂ ਇਸ ਤਰ੍ਹਾਂ ਆਪਾਂ ਨਾਪ ਤਿਆਰ ਕਰ ਲੈਣਾ, ਲਿਖ ਲੈਣਾ ਕਾਪੀ ਤੇ, ਤਾਂ ਕਿ ਭੁੱਲੀਏ ਨਾ ਜਾਂ ਵਾਰੀ ਵਾਰੀ ਆਪਾਂ ਨੂੰ ਕਮੀਜ਼ ਨਾ ਚੱਕਣਾ ਪਏ। ਜਿਸ ਤਰ੍ਹਾਂ ਲੰਬਾਈ ਹੈ 41, ਪਰ ਇਹ ਲੇਡੀਜ਼ ਕਹਿੰਦੀ ਮੈਂ 2 ਇੰਚ ਵੱਡਾ ਪਾਉਣਾ, ਤਾਂ 2 ਪਲੱਸ 43 ਇੰਚ ਲੰਬਾਈ, ਛਾਤੀ 18 ਇੰਚ, ਕਮਰ 15.5 ਇੰਚ, ਹਿੱਪ 19.2 ਇੰਚ, ਘੇਰਾ 19.2 ਇੰਚ, 19.5 ਵੀ ਕਰਾ ਲੈਂਦੀ ਕਈ ਲੇਡੀਜ਼, 19 ਵੀ ਕਰਾ ਲੈਂਦੀਆਂ ਨੇ। ਤੇ ਚਾਕ ਹੈਗਾ 19 ਇੰਚ, ਤਿੱਗ ਹੈਗਾ 13.5 ਇੰਚ, ਪਲੋਈ ਹੈਗੀ ਆ 10.2, ਯਾਨੀ ਕਿ ਥੋੜ੍ਹੀ ਜਿਹੀ 10 ਤੋਂ ਨੀਚੇ, 10.5 ਤੋਂ ਉੱਪਰ। ਬਾਂਹ ਦੀ ਲੰਬਾਈ ਹੈਗੀ 17 ਇੰਚ, ਮੂਹਰੀ ਹੈਗੀ ਆ, ਬਾਂਹ ਦੇ ਜਿਹੜੇ ਅੱਗੇ ਵਾਲਾ ਹਿੱਸਾ ਉਹਨੂੰ ਮੂਹਰੀ ਕਹਿੰਦੇ ਆ, ਮੂਹਰੀ ਹੈਗੀ 4.5 ਇੰਚ ਤੇ ਮੋਢਾ ਇਹਦਾ 18 ਇੰਚ ਹੈ। ਸਲਵਾਰ ਦੀ ਲੰਬਾਈ 34.5 ਇੰਚ, ਸਲਵਾਰ ਦੀ ਮੂਹਰੀ ਹੈਗੀ 6.5 ਇੰਚ, ਪੇਟੀ ਹੈਗੀ 22 ਇੰਚ। ਲਓ ਜੀ, ਹੁਣ ਆਪਾਂ ਅੱਗੇ ਕਮੀਜ਼ ਦੀ ਕਟਿੰਗ ਕਰਨਾ ਦੱਸ ਰਹੇ ਹਾਂ ਤੁਹਾਨੂੰ। ਹਾਂਜੀ, ਆਪਾਂ ਨੇ ਨਾ ਹੁਣ ਆਪਾਂ 43 ਇੰਚ ਲੰਬਾਈ ਤਿਆਰ ਕਰਨੀ ਹੈ ਕਮੀਜ਼ ਦੀ। ਤਾਂ ਇਸ ਤਰ੍ਹਾਂ ਆਪਾਂ ਨੇ ਨਾਪ ਇੰਚ ਟੇਪ ਇਸ ਤਰ੍ਹਾਂ ਧਰਨਾ, ਜਿਵੇਂ ਕਿ ਆਪਾਂ ਨੂੰ ਲੰਬਾਈ ਚਾਹੀਦੀ ਹੈ 43 ਇੰਚ, ਪਰ ਆਪਾਂ 4 ਪੁਆਇੰਟ ਵੱਧ ਵੀ ਲੈਣਾ ਕੱਪੜਾ, 3 4 ਲੈ ਸਕਦੇ ਹਾਂ। ਇੰਨਾ ਕੱਪੜਾ ਆਪਾਂ ਜ਼ਿਆਦਾ ਲੈਤਾ 43 ਤੋਂ, ਠੀਕ ਹੈ। 47 ਆਪਾਂ ਨੇ ਕੱਪੜਾ ਹੈਗਾ ਜਿਹੜੀ ਲੰਬਾਈ ਰੱਖਣੀ ਹੈ। ਇਸ ਤਰ੍ਹਾਂ ਫੋਲਡ ਕਰ ਲਓ ਜੀ ਕੱਪੜਾ ਡਬਲ, ਚੰਗੀ ਤਰ੍ਹਾਂ ਧਿਆਨ ਦਿਓ, ਇਸ ਤਰ੍ਹਾਂ ਡਬਲ ਫੋਲਡ ਕੀਤਾ ਗਿਆ। ਉਹਦੇ ਬਾਅਦ 'ਚ ਇਸ ਨੂੰ ਆਪਾਂ ਕਟਿੰਗ ਕਰ ਦੇਣੀ ਹੈ। ਚੱਕੋ ਜੀ। ਤੇ ਇਸ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲਓ ਜੀ। ਜਿਸ ਤਰ੍ਹਾਂ ਆਪਾਂ ਨੂੰ 19 ਇੰਚ ਹਿੱਪ ਚਾਹੀਦੀ ਆ, ਤਾਂ ਆਪਾਂ 4 ਇੰਚ ਵੱਧ ਲੈ ਲਓ। ਵੈਸੇ ਤਾਂ 3 ਇੰਚ ਨਾਲ ਵੀ ਸਰ ਜਾਂਦਾ। ਕਈ ਵਾਰ ਇਹ ਕੱਪੜਾ ਹੈ ਕੱਪੜਾ ਕਾਟਨ ਦਾ, ਕਈ ਵਾਰ ਆਪਣੇ ਕੋਲ ਸਿੰਥੈਟਿਕ ਕੱਪੜਾ ਹੁੰਦਾ, ਅਣਜਾਣ ਹੁੰਦਾ, ਕਈ ਵਾਰ ਕੋਈ ਸਾਈਡ ਤੇ ਕੱਟ ਲੱਗ ਜਾਂਦਾ ਜਾਂ ਵਿੰਗਾ ਟੇਢਾ ਕੱਟਿਆ ਜਾਂਦਾ, ਸਹੀ ਤਰੀਕੇ ਨਾਲ ਆਪਾਂ ਤੋਂ ਕਟਿੰਗ ਨਹੀਂ ਵੀ ਹੁੰਦੀ, ਤਾਂ 1 ਇੰਚ ਐਕਸਟਰਾ ਵੱਧ ਰੱਖ ਲਾਂਗੇ ਤਾਂ ਕੋਈ ਨੁਕਸਾਨ ਨਹੀਂ। ਇਸ ਤਰ੍ਹਾਂ ਹੀ ਆਪਾਂ ਨੂੰ 19 ਪਲੱਸ 3 22 ਇੰਚ ਚਾਹੀਦਾ ਜੀ। 22 ਦਾ ਵੀ ਆਪਾਂ 23 ਲਵਾਂਗੇ। ਇਹਦਾ 23 ਦਾ ਹਾਫ ਕਿੰਨਾ ਹੋ ਗਿਆ? 11.5 ਇੰਚ। ਇਸ ਤਰ੍ਹਾਂ ਇੰਚ ਟੇਪ ਲਾ ਲਓ ਜੀ, 11.5 ਇੰਚ। ਇਸ ਤਰ੍ਹਾਂ ਸਾਰੀ ਲੈਂਥ ਦੇਖੋ ਆਪਣੀ, ਚੌੜਾਈ ਲੰਬਾਈ ਸਾਰੀ ਸਹੀ ਹੈ ਜੀ। 11.5 ਇੰਚ ਤੇ ਨਿਸ਼ਾਨ ਲਾ ਲਓ ਇਸ ਤਰ੍ਹਾਂ, ਬਿਲਕੁਲ ਓਕੇ ਆ ਸਾਰਾ 11.5 ਇੰਚ। ਇਸ ਤਰ੍ਹਾਂ ਨਾਪਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਠੀਕ ਹੈ ਜੀ, ਜਿਹੜਾ ਆਪਣਾ ਆਹ ਕੱਪੜਾ ਰਹਿ ਗਿਆ, ਇਹਦੇ ਆਪਾਂ ਕੀ ਪਾ ਦਿੰਦੇ ਆ ਬਾਲੇ। ਸਲਵਾਰ ਦੇ ਬਾਲੇ ਵੀ ਹੁੰਦੇ ਆ, ਉਸ ਤਰ੍ਹਾਂ ਆਪਾਂ ਇਸ ਨੂੰ ਬਾਲਿਆਂ ਵਾਸਤੇ ਰੱਖ ਲਓ। ਜੇ ਆਪਣੀ 6.5 ਮੂਹਰੀ ਹੈ ਤਾਂ 6.5 ਇੰਚ ਨੂੰ ਬਾਲੇ ਪਾ ਦਿਓ ਜੀ। ਜੋ ਆਪਾਂ ਸਲਵਾਰ ਬਣਾਵਾਂਗੇ ਉਹਦਾ ਹਿੱਸਾ ਗਾ, ਉਹਦਾ ਪਾਰਟ ਕੱਟ ਰਹੇ ਹਾਂ ਆਪਾਂ 6.5 ਇੰਚ ਲੰਬਾਈ। ਤੇ ਇਹਦੇ ਬਾਲੇ ਆਪਾਂ ਕੱਢਾਂਗੇ ਜੀ। ਜਿਹੜਾ ਐਕਸਟਰਾ ਕੱਪੜਾ ਉਹ ਇਸ ਤਰ੍ਹਾਂ ਕਟਿੰਗ ਕਰ ਦਿਓ, ਵੱਧ ਘੱਟ ਹੁੰਦਾ ਕਈ ਵਾਰ। ਤਾਂ ਆਪਾਂ ਹੁਣ ਇਹਦੀ ਆਪਾਂ ਕਰ ਦਿਆਂਗੇ ਲੰਬਾਈ, ਆਪਾਂ ਨੂੰ 34.5 ਇੰਚ ਲੰਬਾਈ ਚਾਹੀਦੀ ਸੀ। ਇਸ ਤਰ੍ਹਾਂ ਇਹਨਾਂ ਬਾਲੇ ਪੇਟੀ ਤੋਂ ਅਲੱਗ ਆਪਾਂ ਕੱਟਨੇ ਆ 31.5 ਇੰਚ ਲੰਬਾਈ। ਇਹ ਹੈ ਆਪਣਾ ਸਲਵਾਰ ਦਾ ਪਾਰਟ, ਇਸ ਨੂੰ ਇੱਕ ਵਾਰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਲਓ ਜੀ, ਆਪਾਂ ਫਿਰ ਕਮੀਜ਼ ਤੇ ਆ ਗਏ। ਜੋ ਆਪਾਂ ਕਮੀਜ਼ ਕੱਟੀ ਸੀ, ਇਸ ਤਰ੍ਹਾਂ ਲੰਬਾਈ ਕੱਟੀ ਸੀ, ਇੱਕ ਅਗਲਾ ਹਿੱਸਾ ਆ ਗਿਆ, ਇੱਕ ਪਿਛਲਾ। ਇਸ ਨੂੰ ਅਲੱਗ-ਅਲੱਗ ਕਰ ਦੇਣਾ ਇਸ ਤਰੀਕੇ ਨਾਲ। ਇਸ ਤਰ੍ਹਾਂ ਕਰਨ ਤੋਂ ਬਾਅਦ ਇੱਕ ਪਾਰਟ ਪਰਾਂ ਕਰ ਦਿਓ ਜੀ। ਲਓ ਜੀ, ਕਟਿੰਗ ਕਰਨ ਵੇਲੇ ਇੱਕ ਗੱਲ ਦਾ ਧਿਆਨ ਰੱਖਣਾ, ਜਿਵੇਂ ਇਹਦੇ ਬਾਕਸ ਬਣੇ ਹੋਏ ਨੇ, ਕਈਆਂ ਦੇ ਫਲਾਵਰ ਬਣੇ ਹੁੰਦੇ ਆ, ਇਸ ਤਰ੍ਹਾਂ ਇੱਕ ਡਾਇਰੈਕਸ਼ਨ 'ਚ ਰੱਖਣਾ। ਜਿਵੇਂ ਆਪਣੀ ਆਹ ਤਿਕੋਣ ਨੀਚੇ ਤਾਂ ਨੀਚੇ ਰੱਖਣੀ ਆ, ਜੇ ਇਹਨੂੰ ਉੱਪਰ ਰੱਖਣਾ ਤਾਂ ਉੱਪਰ ਹੀ ਰੱਖਣੀ। ਸਾਰੇ ਪਾਰਟ ਜਿੰਨੇ ਵੀ ਹੈਗੇ ਆ, ਬਾਜੂ ਹੋਈ, ਬੈਕ ਹੋਈ, ਫਰੰਟ ਹੋਈ, ਇਹ ਸਾਰੇ ਇੱਕ ਉਹ 'ਚ ਜਾਣੇ ਚਾਹੀਦੇ ਆ, ਇੱਕ ਸਹੀ ਤਰੀਕੇ ਨਾਲ ਹੀ ਇੱਕੋ 'ਚ ਜਾਣੇ ਚਾਹੀਦੇ ਹੈਗੇ ਆ। ਜੇ ਆਪਾਂ ਨੂੰ ਉੱਪਰ ਇਹਦਾ ਤਿਕੋਣ ਉੱਪਰ ਤਾਂ ਉੱਪਰ ਹੋਣੀ ਚਾਹੀਦੀ ਹੈ, ਜੇ ਨੀਚੇ ਹੈ ਤਾਂ ਨੀਚੇ। ਇਹ ਡਾਇਰੈਕਸ਼ਨ ਇੱਕੋ ਜਿਹੀ ਹੋਣੀ ਚਾਹੀਦੀ ਆ। ਉੱਪਰ ਨੀਚੇ ਕਰਦੇ ਨਾ ਸਹੀ ਤਰੀਕੇ ਨਾਲ ਸੋਹਣਾ ਨਹੀਂ ਲੱਗਦਾ ਸੂਟ, ਬਾਅਦ 'ਚ ਪਾਇਆ ਬਹੁਤ ਗੰਦਾ ਲੱਗਦਾ। ਇਸ ਤਰ੍ਹਾਂ ਫੋਲਡ ਕਰ ਦਿਓ ਜੀ। ਆਹ ਆਪਣਾ ਇੱਕ ਹਿੱਸਾ ਹੋ ਚੁੱਕਿਆ। ਇਸ ਤਰ੍ਹਾਂ ਹੀ ਆਪਣੇ ਅਲੱਗ-ਅਲੱਗ ਕਰਨੇ ਆ ਇਹ ਪੱਲੇ। ਜਦੋਂ ਆਪਾਂ ਲੰਬਾਈ ਚ ਆਪਣਾ ਮਤਲਬ ਫਰੰਟ ਬੈਕ ਦੀ ਕਟਿੰਗ ਕਰਦੇ ਨਾ, ਉਦੋਂ ਫਿਰ ਆਪਾਂ ਨੂੰ ਗਲਤੀ ਲੱਗ ਜਾਂਦੀ, ਆਪਾਂ ਗਲਤ ਕਟਿੰਗ ਕਰ ਦਿੰਦੇ ਆ। ਮੂਹਰਲਾ ਹਿੱਸਾ ਛੋਟਾ ਹੁੰਦਾ, ਪਿਛਲੇ ਹਿੱਸੇ ਆਪਣੇ ਮੋਢਿਆਂ ਕੋਲੋਂ ਲੰਮੇ ਹੁੰਦੇ ਆ, ਵੱਡੇ ਹੁੰਦੇ ਆ। ਅੱਜ ਤੁਹਾਨੂੰ ਕਿਹਾ ਸੀ ਬਾਕਸ ਉੱਪਰ ਇਸ ਤਰ੍ਹਾਂ, ਜਿਵੇਂ ਆਹ ਇਹ ਬਾਕਸ ਦੇ ਫੇਸ ਨੇ ਉੱਪਰ ਜਾ ਰਹੇ ਨੇ ਇਸ ਤਰ੍ਹਾਂ, ਇਸ ਤਰ੍ਹਾਂ ਇੱਧਰੋਂ ਵੀ ਹੀ ਇਸ ਤਰ੍ਹਾਂ ਹੀ ਡਿਜ਼ਾਈਨ ਬਣਨਾ ਚਾਹੀਦਾ। ਜੇ ਆਪਾਂ ਇਸ ਤਰ੍ਹਾਂ ਕਰ ਦਾਂਗੇ ਤਾਂ ਇਹ ਡਿਜ਼ਾਈਨਿੰਗ ਗਲਤ ਹੋ ਜਾਊਗੀ। ਡਿਜ਼ਾਈਨਿੰਗ ਸਹੀ ਰੱਖਣ ਵਾਸਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਚੈੱਕ ਕਰਕੇ ਪਹਿਲਾਂ ਤੈਅ ਲਾਓ ਤਾਂ ਕਿ ਆਪਾਂ ਨੂੰ ਬਾਅਦ 'ਚ ਕੋਈ ਦਿੱਕਤ ਨਾ ਆਵੇ। ਇਸ ਤਰ੍ਹਾਂ ਕਰਨ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਆਪਾਂ ਨੇ ਤੀਰਾ ਮਿਣਨਾ ਹੁੰਦਾ। ਪਹਿਲਾਂ ਤੀਰਾ ਲੈਣਾ ਇਹਦਾ। ਇਹ ਲੇਡੀਜ਼ ਹੈਗੀ 18 ਇੰਚ ਛਾਤੀ ਵਾਲੀ। ਇਹ ਲੇਡੀਜ਼ ਬਹੁਤ ਹੀ ਭਾਰੀ ਨਹੀਂ ਹੈਗੀ। ਅਗਰ ਜੇ ਕੋਈ ਭਾਰੀ ਹੈਗਾ ਤਾਂ ਹੈਲਦੀ ਸਰੀਰ ਹੈ, ਫਿਰ ਤਾਂ 7 ਇੰਚ ਤੀਰਾ ਕੱਟੋ, ਨਹੀਂ 6 ਇੰਚ ਤੀਰਾ ਬਹੁਤ ਹੁੰਦਾ 18 ਇੰਚ ਛਾਤੀ ਵਾਲੇ ਨੂੰ, ਕਿਉਂਕਿ ਇਹ ਤੋਂ ਬਾਅਦ 'ਚ ਫਿਰ ਮੋਢੇ ਡਿੱਗਦੇ ਆ। ਲਓ ਜੀ, 7 ਇੰਚ ਮੋਢਾ ਕੱਟੋ, ਲੰਬਾਈ 7 ਇੰਚ ਇਸ ਤਰ੍ਹਾਂ, ਇੱਧਰੋਂ 6 ਇੰਚ, ਇੱਥੋਂ ਵੀ 6 ਇੰਚ, ਇਸ ਤਰ੍ਹਾਂ ਹੀ ਇਹਦੀ ਗੁਲਾਈ ਪਾ ਦਿਓ। ਲਓ ਜੀ, ਹੁਣ ਆਪਣੀ ਪਲੋਈ ਹੈਗੀ ਸੀ 10.2, ਤਾਂ ਆਪਾਂ 11.2 ਤੇ ਨਿਸ਼ਾਨ ਲਗਾ ਲਓ। ਇੱਧਰੋਂ 3.5 ਇੰਚ ਲੰਬਾਈ, ਇੱਥੋਂ ਚੌੜਾਈ ਹੈਗੀ ਆ ਪਲੋਈ ਦੀ ਇਸ ਤਰ੍ਹਾਂ 3.5 ਇੰਚ, ਤਾਂ ਕਿ 7 ਇੰਚ ਹੋ ਜੇ। ਜਿਹੜੀ ਸਾਈਡ ਪਲੋਈ ਪਾਉਣੀ ਹੈ 2 ਇੰਚ ਡਿਸਟੈਂਸ ਤੇ ਪਾਉਣੀ ਆ। ਇਸ ਤਰ੍ਹਾਂ ਇੱਧਰੋਂ 2 ਇੰਚ ਡਿਸਟੈਂਸ ਤੇ ਪੂਰੀ ਤਿਕੋਣ ਬਣ ਜੂ ਆਪਣੀ, ਇੱਧਰੋਂ ਵੀ 2 ਇੰਚ ਤੇ ਇਸ ਤਰ੍ਹਾਂ ਆਪਣੀ ਤਿਕੋਣ ਬਣ ਗਈ ਇੱਕ ਤਰ੍ਹਾਂ ਦੀ। ਲੰਬਾਈ ਹੈਗੀ ਹੈ 7 ਇੰਚ, 3.5 ਇੰਚ। ਇਸ ਤਰ੍ਹਾਂ ਜੀ ਆਪਾਂ ਦੂਜੇ ਪੱਲਿਆਂ ਤੇ ਵੀ ਨਿਸ਼ਾਨੀ ਲਾ ਸਕਦੇ ਹਾਂ। ਇਸ ਤਰ੍ਹਾਂ ਚੱਕਿਆ ਇੱਕ ਪੱਲਾ, ਇੱਥੇ ਨਿਸ਼ਾਨ ਲਾਇਆ, ਫਿਰ ਅੱਗੇ ਗਏ ਤਾਂ ਆਪਣੇ ਪਿਛਲੇ ਪੱਲਿਆਂ ਤੇ ਵੀ ਇਹ ਇੱਕੋ ਜਿਹੇ ਨਿਸ਼ਾਨ ਲੱਗ ਜਾਂਦੇ ਆ। ਚਾਹੇ ਤੁਸੀਂ ਇਸ ਤਰ੍ਹਾਂ ਦੁਬਾਰਾ ਮਿਣ ਕੇ ਵੀ ਦੇਖ ਸਕਦੇ ਹੋ। ਦੇਖੋ 3.5 ਇੰਚ ਤੇ ਬਿਲਕੁਲ ਦੇਖੋ ਆਪਣੇ ਆਪ ਲੱਗ ਗਿਆ ਨਾ 3.5 ਇੰਚ ਤੇ ਜਾ ਕੇ। ਇਸ ਤਰ੍ਹਾਂ ਹੀ ਇੰਚ ਟੇਪ ਦੀ ਨੋਕ ਰੱਖਣੀ ਆ, ਬੈਕ ਵਾਲਾ ਹਿੱਸਾ ਇਹ ਸੈਂਟਰ 'ਚ ਆ, ਦੋਨੇ ਹਿੱਸਿਆਂ ਦੇ ਵੀ ਨਿਸ਼ਾਨ ਇਸ ਤਰ੍ਹਾਂ ਲੱਗ ਜਾਂਦੇ ਆ, ਇਹ ਇਸ ਤਰ੍ਹਾਂ ਜੀ। ਲਓ ਜੀ, ਹੁਣ ਆਪਾਂ ਕੀ ਕਰਨਾ, ਤਿੱਗ ਦਾ ਨਿਸ਼ਾਨ ਵੀ ਲਗਾ ਲਓ। ਜਿਵੇਂ ਆਪਾਂ ਨੂੰ ਤਿੱਗ ਹੈਗਾ 13.5 ਇੰਚ, ਤਾਂ ਆਪਾਂ 14.5 ਇੰਚ ਤਿੱਗ ਵੀ ਤਿਆਰ ਕਰ ਲਓ। ਇੱਥੇ ਤਿੱਗ ਦਾ ਨਿਸ਼ਾਨ ਲਾ ਲਓ ਇੱਕ ਪਹਿਲਾਂ। ਤਿੱਗ ਮਤਲਬ ਇੱਥੇ ਆਪਣੇ ਚਾਕ ਰੱਖਣੇ ਨੀਚੇ ਵਾਲੇ, ਇੱਥੇ ਕੱਟ ਇਸ ਤਰ੍ਹਾਂ ਕੱਟ ਲਾ ਦਿਓ।
ਇੱਕ ਇਸ ਤਰ੍ਹਾਂ ਲਾ ਦਿਓ। ਇੱਕ ਆਪਣੀ ਸਾਈਡ ਪਲੋਈ ਹੁੰਦੀ ਹੈ ਜਿਹੜੀ, ਉਹਦਾ ਇਸ ਤਰ੍ਹਾਂ ਕੱਟ ਲਾ ਲਓ ਤਾਂ ਕਿ ਉੱਪਰ ਨੀਚੇ ਜਾਵੇ ਨਾ ਕਮੀਜ਼, ਹਿੱਲੇ ਨਾ। ਜਦੋਂ ਆਪਾਂ ਸਿਲਾਈ ਕਰਦੇ ਹਾਂ ਕਮੀਜ਼, ਇਹ ਟੱਕ ਮਿਲਣੇ ਜ਼ਰੂਰੀ ਹੈ। ਜੇ ਆਪਣੇ ਟੱਕ ਮਿਲਦੇ ਆ ਤਾਂ ਕਮੀਜ਼ ਅੱਗੇ ਪਿੱਛੇ ਨਹੀਂ ਜਾਂਦਾ, ਸਾਈਡ ਤੇ ਨਹੀਂ ਜਾਂਦਾ। ਇਸ ਕੱਟ ਦਾ ਮਤਲਬ ਇਹੀ ਆ, ਠੀਕ ਹੈ ਜੀ। ਅੱਗੇ ਆਪਾਂ ਹੁਣ ਆਜੋ ਕਟਿੰਗ ਤੇ। ਆਪਣਾ ਤੀਰਾ ਤੇ ਮੋਢੇ ਦੀ ਕਾਟ ਪਾਉਣੀ ਆ। ਤੀਰਾ ਇੱਥੋਂ ਲੈ ਕੇ ਪਹਿਲਾਂ ਬੈਕ ਵਾਲੀ ਕਾਟ ਪਾਓ ਇਸ ਤਰ੍ਹਾਂ, ਇਹ ਪੀਸ ਸੁੱਟ ਦਿਓ। ਫਿਰ ਆ ਉੱਪਰਲਾ ਪੀਸ ਚੱਕੋ, ਆ ਪਿਛਲਾ ਪੀਸ ਆ ਗਿਆ, ਆਪਣਾ ਫਰੰਟ ਪੀਸ ਆ ਗਿਆ। ਲਓ ਜੀ, ਇਸ ਤਰ੍ਹਾਂ ਬਿਲਕੁਲ ਗੋਲ ਸ਼ੇਪ 'ਚ ਦਿਆ ਕਰੋ। ਉਨੀ ਜਿੰਨੀ ਸਫਾ ਗੋਲ ਸ਼ੇਪ ਦਓਗੇ, ਉਨੀ ਵਧੀਆ ਤੁਹਾਡੀ ਜਿਹੜੀ ਸਿਲਾਈ ਹੋ ਜੂਗੀ। ਇਸ ਤਰ੍ਹਾਂ ਜੀ ਇੱਕ ਥੋੜਾ ਜਿਹਾ ਆਪਾਂ ਮੂਹਰੇ ਪੀਸ 'ਚ ਉੱਚਾ ਨੀਵਾਂ ਰੱਖੋ ਤਾਂ ਕਿ ਗਲਾ ਪਿੱਛੇ ਨਾ ਜਾਵੇ, ਹਲਕਾ ਜਿਹਾ। ਜੇ ਲੇਡੀਜ਼ ਪਤਲੀ ਫਿਰ ਤਾਂ ਹਲਕੇ ਨਾਲ ਵੀ ਚੱਲ ਜੂ, ਜੇ ਲੇਡੀਜ਼ ਮੋਟੀ ਆਪਾਂ 1 ਇੰਚ ਦਾ ਵੀ ਪਾ ਸਕਦੇ ਹਾਂ ਇਸ ਤਰ੍ਹਾਂ ਕਮੀਜ਼, ਤਾਂ ਕਿ ਬੈਕ ਨਾ ਜਾਵੇ। ਲਓ ਜੀ, ਇਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਸਿਰਫ ਆਪਣਾ ਹੁਣ ਹੈਗਾ ਬੈਕ ਗਲਾ। ਇਹ ਲੇਡੀਜ਼ 5 ਇੰਚ ਗਲਾ ਪਾਉਂਦੀ ਆ, ਕਈ ਵੱਧ ਵੀ ਪਾ ਲੈਂਦੇ ਆ, ਠੀਕ ਹੈ ਜੀ। ਉੱਚਾ ਨੀਵਾਂ ਵੀ ਪਾ ਲੈਂਦੇ ਆ ਲੋਕੀ, 7 ਇੰਚ ਤੱਕ ਵੀ ਪਾ ਲੈਂਦੇ ਨੇ। ਬਸ ਉਸ ਤਰ੍ਹਾਂ ਹੀ ਗੁਲਾਈ ਦੇਣੀ, 7 ਵਾਲਿਆਂ ਨੂੰ ਇਸ ਤਰ੍ਹਾਂ ਗੁਲਾਈ ਦੇ ਦੇਣੀ ਆ, 5 ਇੰਚ ਵਾਲੇ ਨੂੰ ਇਸ ਤਰ੍ਹਾਂ ਦੇ ਦੇਣੀ ਆ। ਆਹ ਪਿਛਲਾ ਗਲਾ ਕਟਿੰਗ ਹੋ ਗਿਆ ਜੀ ਆਪਣਾ। ਲਓ ਜੀ, ਇਹ ਆਪਣੀ ਕਮੀਜ਼ ਦਾ ਹੋ ਗਿਆ ਤਿਆਰ। ਅੱਗੇ ਆਪਾਂ ਬਾਜ਼ੂ ਕਟਿੰਗ ਕਰਦੇ ਹਾਂ ਹੁਣ। ਇਸ ਨੂੰ ਫੋਲਡ ਕਰਕੇ ਸਾਈਡ ਤੇ ਰੱਖੋ। ਲਓ ਜੀ, ਅੱਗੇ ਆਪਾਂ ਸਲਵਾਰ ਤੱਕ, ਹਾਂ, ਕਮੀਜ਼ ਕਟਿੰਗ ਹੋ ਗਈ। ਹੁਣ ਆਪਾਂ ਬਾਜੂ ਕਟਿੰਗ ਕਰਨੀ ਆ। ਬਾਂਹ ਦੀ ਲੰਬਾਈ ਹੈਗੀ 17 ਇੰਚ, ਪਲੱਸ 2 ਇੰਚ ਵੱਧ ਕੱਟਣੀ ਆ, 19 ਇੰਚ, 19.5 ਇੰਚ ਤੱਕ ਵੀ ਲਿਜਾ ਸਕਦੇ ਹਾਂ। ਇਸ ਤਰ੍ਹਾਂ ਕਟਿੰਗ। ਫਿਰ ਆਪਾਂ ਇਹਦੇ ਬਾਅਦ 'ਚ ਕੀ ਕਰਨਾ, ਮੋਢੇ ਦੀ ਕਾਟ ਪਾਉਣੀ ਆ। ਬਿਲਕੁਲ ਹੱਥ ਚੰਗੀ ਤਰ੍ਹਾਂ ਮਾਰ ਕੇ ਸਾਫ਼ ਕਰ ਲਓ ਕੱਪੜਾ। ਇਹ ਤੋਂ ਬਾਅਦ 'ਚ ਇਸ ਤਰ੍ਹਾਂ ਜੀ। ਲਓ ਜੀ, ਆਪਾਂ ਮੋਢੇ ਦੀ ਕਟਿੰਗ ਕਰਤੀ। ਪਹਿਲਾਂ ਆਪਾਂ ਨੇ ਇਸ ਤਰ੍ਹਾਂ ਕਾਟ ਪਾਈ, ਫਿਰ ਆਪਾਂ ਦੋ ਪੀਸ ਚੱਕੇ, ਫਰੰਟ ਵਾਲੀ ਇਹ ਕਾਟ ਪਾਈ, ਇਹਨੂੰ ਆਪਾਂ ਸਾਈਡ ਤੇ ਰੱਖ ਦਿੱਤਾ। ਆਹ ਆਪਣੇ ਫਰੰਟ ਵਾਲੇ ਵੀ ਹਿੱਸਾ ਹੋ ਗਿਆ, ਆਪਣਾ ਬੈਕ ਵਾਲਾ ਹਿੱਸਾ ਹੋ ਗਿਆ। ਇਸ ਤਰ੍ਹਾਂ ਆਪਣਾ ਬਾਜੂ ਕਟਿੰਗ ਹੋ ਗਿਆ ਜੀ।
ਹੁਣ ਆਪਾਂ ਅੱਗੇ ਸਲਵਾਰ ਕਟਿੰਗ ਕਰ ਰਹੇ ਹਾਂ। ਹਾਂਜੀ, ਆਪਾਂ ਨੂੰ 31.5 ਇੰਚ ਲੰਬਾਈ ਚਾਹੀਦੀ ਸੀ। ਇਹ ਆਪਣਾ ਕੱਪੜਾ ਉਹਨਾਂ ਨੇ ਬਿਲਕੁਲ ਹਲਕੀ ਸਲਵਾਰ ਪਾਉਣੀ ਆ, ਝੋਲੀ ਵਿੱਚੋਂ ਕੱਢਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਲੈ ਲਓ। ਆਪਣੀ ਝੋਲੀ ਆ, ਆਪਣੀ ਲੰਬਾਈ ਆ, ਇਸ ਤਰ੍ਹਾਂ ਇਧਰੋਂ 31.5 ਇੰਚ ਤੇ ਆ ਝੋਲੀ ਆ ਵਿੱਚੋਂ ਕੱਢਣੀ ਆ। ਇਹ ਝੋਲੀ ਦਾ ਕੱਪੜਾ ਬਹੁਤ ਥੋੜਾ, ਆਪਾਂ ਨੂੰ ਸਿਰਫ 3 ਇੰਚ ਰਹਿ ਗਿਆ ਆਪਣੇ ਕੋਲ। ਆਪਾਂ ਨੂੰ ਝੋਲੀ ਚਾਹੀਦੀ ਸੀ 9 ਇੰਚ। ਇਹਦਾ ਵੀ ਆਪਾਂ ਹੱਲ ਕਰਾਂਗੇ, ਇਹਨੂੰ ਵਧਾਵਾਂਗੇ। ਝੋਲੀ ਕਿਵੇਂ ਵਿੱਚੋਂ ਕੱਢਣੀ ਹੁੰਦੀ ਆ, ਉਸ ਤਰ੍ਹਾਂ ਹੀ ਤੁਸੀਂ ਵਿੱਚੋਂ ਸਿੱਖ ਜਾਓਗੇ। ਇਹ ਇਸ ਤਰ੍ਹਾਂ ਇਸ ਨੂੰ ਟੇਢਾ ਮਿਲਾ ਲੈਣਾ ਤੇ ਫਿਰ ਕਟਿੰਗ ਕਰੋ ਜੀ। ਇੱਥੋਂ ਸ਼ੁਰੂ ਕਰਨੀ ਕਟਿੰਗ। ਇਸ ਤਰ੍ਹਾਂ 3 ਇੰਚ ਸਾਈਡ ਤੋਂ ਲੈ ਲਈ ਮੂਹਰੀ, ਫਿਰ ਉਹਨਾਂ ਨੂੰ ਰੇਬ ਕਟਿੰਗ ਕਰ ਦਿਓ ਇਸ ਤਰ੍ਹਾਂ। ਇਸ ਤਰ੍ਹਾਂ ਫਿਰ ਇਹਨੂੰ ਚੱਕ ਕੇ ਇਸ ਤਰ੍ਹਾਂ ਮਿਲਾ ਦਿਓ ਕੱਪੜੇ ਨੂੰ, ਕੰਨੀ ਨਾਲ ਕੰਨੀ ਚੰਗੀ ਤਰ੍ਹਾਂ ਮਿਲਾਓ। ਕਟਿੰਗ ਕਰਦੇ ਤੋਂ ਇਹ ਰੇਬ ਕੱਪੜਾ ਜਿਹੜਾ ਵੱਧ ਘੱਟ ਹੋ ਜਾਂਦਾ, ਇਸ ਘਬਰਾਉਣ ਵਾਲੀ ਕੋਈ ਗੱਲ ਨਹੀਂ, ਬਹੁਤ ਹੋ ਜਾਂਦਾ ਕਈ ਵਾਰ। ਅੱਜ ਕੱਲ੍ਹ ਸਟ੍ਰੇਟ ਸਲਵਾਰਾਂ ਪਾਉਂਦੇ ਨੇ, ਵੈਸੇ ਵੀ ਆਪਾਂ ਇਹ ਚੀਜ਼ ਕਟਿੰਗ ਕਰਨੀ ਹੁੰਦੀ ਆ। ਲਓ ਜੀ, ਇਹ ਸਲਵਾਰ ਆਪਣੀ ਬਹੁਤ ਜ਼ਿਆਦਾ ਭਾਰੀ ਹੋ ਰਹੀ ਆ। ਅੱਜ ਕੱਲ੍ਹ ਬਹੁਤ ਹੈਵੀ ਸਲਵਾਰ ਦਾ ਰਿਵਾਜ ਨਹੀਂ ਹੈਗਾ, ਸਿਰਫ ਆਪਾਂ ਨੇ ਬਹੁਤ ਹਲਕੀ ਕਰਨੀ ਹੋਵੇ ਤਾਂ ਇਸ ਤਰ੍ਹਾਂ। ਤੇ ਸਾਢੇ ਕੁ ਤੇ 24 ਇੰਚ ਬਹੁਤ ਹੈ। ਵੈਸੇ ਤਾਂ ਸਿਰਫ ਲੇਡੀ ਕੁੜੀਆਂ ਨੇ, ਉਹ ਤਾਂ ਸਿਰਫ 1-1 ਇੰਚ ਤੱਕ ਪਾਉਂਦੇ ਆ, ਥੋੜ੍ਹੇ ਨਾ ਬਜ਼ੁਰਗ ਨੇ, ਇਸ ਕਰਕੇ ਥੋੜ੍ਹੀ ਜਿਹੀ 23 ਇੰਚ ਬਹੁਤ ਹੈ। 23। ਤੇ ਇੱਥੋਂ ਹੁਣ ਮੂਹਰੀ ਆਪਾਂ 9, ਝੋਲੀ ਹੈ ਜਿਹੜੀ ਆਪਾਂ 9 ਇੰਚ ਰੱਖਣੀ ਆ। 9 ਇੰਚ ਤੋਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਰੇਬ ਕਟਿੰਗ ਹੋ ਜੂਗੀ ਇਹਦੀ। ਲਓ ਜੀ, ਆਹ ਦੇਖੋ, ਬਿਲਕੁਲ ਸਾਫ਼ ਹੋ ਗਈ ਆਪਣੀ ਕਟਿੰਗ ਆ ਜਿਹੜੀ। ਇਸ ਤਰ੍ਹਾਂ ਸਫਾਈ 'ਚ ਕਟਿੰਗ ਹੋ ਗਈ ਹੈ। ਇਸ ਲਈ ਆ ਜਿਹੜਾ ਆਪਣਾ ਡਬਲ ਕੱਪੜਾ ਨੂੰ ਸਿੰਗਲ ਸਿੰਗਲ ਕਰ ਲਓ, ਤਾਂ ਕਿ ਸੀਨ ਵੇਲੇ ਆਪਾਂ ਨੂੰ ਸਿੰਗਲ ਸਿੰਗਲ ਵੀ ਕਰਨਾ ਪੈਣਾ।
ਆਹ ਲਓ ਜੀ ਆਪਣੇ ਕੁੰਦੇ, ਆਹ ਹੋ ਗਏ ਬਾਲੇ ਜੀ ਆਪਣੇ ਸਲਵਾਰ ਦੇ। ਇਹ ਹੈਗੀ ਆਪਣੀ ਕੰਪਲੀਟ ਸਲਵਾਰ। ਹਜੇ ਇਹਦੇ ਵਿੱਚ ਇੱਕ ਪੇਟੀ ਕੱਟਣ ਵਾਲੀ ਆ, ਅਨਕੰਪਲੀਟ ਹੈ, ਇਸ ਤਰ੍ਹਾਂ ਕੰਪਲੀਟ ਕਰਦੇ, ਸਿਰਫ ਓਨਲੀ ਪੇਟੀ ਰਹਿ ਗਈ। ਪੇਟੀ ਹੈਗੀ ਸੀ ਆਪਣੀ 22 ਇੰਚ, ਤੇ ਜਿਹੜੀ ਆਪਾਂ ਲੰਬਾਈ ਲਾਉਣੀ ਹੁੰਦੀ ਆ ਪੇਟੀ ਦੀ, 7 ਇੰਚ ਤਿਆਰ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਇਹ ਆਪਣੀ 6.5 ਇੰਚ ਹੈ। ਇਸ ਤਰ੍ਹਾਂ ਆਪਾਂ ਹੋਰ ਹਿਸਾਬ ਨਾਲ ਕੱਪੜਾ ਲੈ ਲਿਆ ਤੇ ਇਸ ਤਰ੍ਹਾਂ ਲਗਾਓ। ਆਪਾਂ ਨੂੰ ਤਿਆਰ ਆਪਾਂ ਨੂੰ 22 ਇੰਚ ਚਾਹੀਦੀ ਹੈ। ਇਹ ਆਪਣੇ ਕੋਲ 21 ਇੰਚ ਆ, ਤਾਂ ਕਿ ਆਪਾਂ ਥੋੜਾ ਜਿਹਾ ਨਾ ਅਲੱਗ ਤੋਂ ਕੁਛ ਕੁ ਹਿੱਸਾ ਕੱਪੜੇ ਦਾ ਪਾਉਣਾ ਪਊਗਾ। 7 ਇੰਚ ਤਾਂ ਜੀ ਇਸ ਤਰ੍ਹਾਂ ਲੰਬਾਈ ਹੋਣੀ ਚਾਹੀਦੀ ਆ ਤੇ 22 ਇੰਚ ਆਪਾਂ ਨੂੰ ਚੌੜਾਈ ਚਾਹੀਦੀ ਹੈ, ਬਿਲਕੁਲ ਘੱਟ ਹੈਗੀ। ਇਹ ਆਪਣੇ ਕੋਲ ਸਿਰਫ 21 ਇੰਚ ਆ। ਇਸ ਤਰ੍ਹਾਂ 7 ਇੰਚ ਕਰਕੇ ਕਟਿੰਗ ਕਰ ਲਓ ਪੇਟੀ। ਜਿਹੜਾ ਐਕਸਟਰਾ ਕੱਪੜਾ ਥੋੜਾ ਜਿਹਾ ਵੱਧ ਘੱਟ ਰਹਿ ਜਾਂਦਾ, ਉਸ ਨੂੰ ਸਫਾਈ ਕਰ ਦਿਆ ਕਰੋ। ਲਓ ਜੀ, ਆਪਾਂ ਨੂੰ ਚਾਹੀਦੀ ਹੈ ਇਹ ਪੇਟੀ 22 ਇੰਚ। ਪਲੱਸ ਕਰ ਦਿੰਦੇ ਹਾਂ ਆਪਾਂ, ਐਡ ਕਰਕੇ ਕੱਪੜਾ। ਆਪਾਂ ਨੂੰ ਚਾਹੀਦੀ ਹੈ ਇਹ 22 ਇੰਚ ਤਿਆਰ, ਤਾਂ ਪੇਟੀ ਆਪਾਂ ਨੂੰ 23 ਇੰਚ ਚਾਹੀਦੀ ਹੈ। ਇਸ ਤਰ੍ਹਾਂ ਕੱਪੜਾ ਥੋੜਾ ਜਿਹਾ ਘੱਟ ਕਰਕੇ ਸੈਟਿੰਗ ਕਰ ਲਓ। ਲਓ ਜੀ, ਆਹ ਆਪਣੀ ਪੇਟੀ ਹੈਗੀ 23 ਇੰਚ ਤਿਆਰ। ਤੇ ਆਹ ਕੱਪੜਾ ਇਹ 'ਚ ਐਡ ਕਰ ਦਿਓ। ਇਸ ਤਰ੍ਹਾਂ ਇਸ ਨੂੰ ਪੇਟੀ ਨੂੰ ਚੰਗੀ ਤਰ੍ਹਾਂ ਕੱਪੜਾ ਛੋਟਾ ਜਿਹਾ ਲੈ ਕੇ ਬੰਨ੍ਹ ਦਿੱਤੀ ਜਾਵੇ, ਤਾਂ ਕਿ ਹੋਰ ਲੀਰਾਂ 'ਚ ਨਾ ਰਲ ਜਾਵੇ। ਪੇਟੀ ਨੂੰ ਇਸ ਤਰ੍ਹਾਂ ਬੰਨੋ। ਫਿਰ ਇਸ ਤਰ੍ਹਾਂ ਸਲਵਾਰ ਆਪਣੀ ਕੰਪਲੀਟ ਹੋ ਗਈ ਆ। ਜਦੋਂ ਸਲਵਾਰ ਕੰਪਲੀਟ ਹੋ ਜੇ, ਕੋਈ ਵੀ ਐਕਸਟਰਾ ਕੱਪੜਾ ਲੈ ਕੇ ਇਹਨੂੰ ਇਸ ਤਰ੍ਹਾਂ ਬੰਨ੍ਹ ਦਿਆ ਕਰੋ। ਜੇ ਆਪਾਂ ਨੂੰ 2 ਦਿਨਾਂ ਬਾਅਦ ਵੀ ਸੂਟ ਸੀਣਾ ਪੈ ਜਾਵੇ, ਤਾਂ ਅੱਗੇ ਇਹਨੂੰ ਖੋਲੋ ਤੇ ਸਲਵਾਰ ਚੱਕ ਕੇ ਸੀ ਲਓ। ਇਸ ਤਰ੍ਹਾਂ ਹੈਗੀ ਜੀ ਆਪਣੇ Punjabi suit ਦੀ cutting. ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।